ਦੇ ਨੇਉਣਗੇ ਭਾਈ ਸਾਹਿਬ dono ਵੱਲੋਂ ਮੈਨੂੰ ਥੈਂਕ ਕੀਤਾ ਜਾਂਦਾ ਕਿ ਤੁਹਾਡੇ ਦਫਤਰ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਤੇ ਜਿੰਨਾ ਮੌਕੇ ਤੇ ਫੜਾਫੜ ਪਹੁੰਚਿਆ ਜੀ ਮੈਂ ਆਪਣੇ ਜਿੰਨੇ ਨੌਲ ਸੀਗੇ ਕਲਿਸ਼ਰ ਸਾਰਿਆਂ ਨਾਲ ਫੋਨ ਕਰਕੇ ਮੌਕੇ ਤੇ ਸੰਭਲਿਆ ਆ ਤੇ ਅੱਜ ਇਹਨਾਂ ਨੇ ਜੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਆ ਕਿ ਐਸਾ ਨਹੀਂ ਜੀ ਮੈਨੂੰ ਕਾਫੀ ਡਰ ਹੈਗਾ ਜੀ ਮੈਨੂੰ ਆਪਣੇ ਪਰਿਵਾਰ ਦੀ ਫਿਕਰ ਹੈਗੀ ਆ ਜੀ ਮੈਨੂੰ ਆਪਣੀ ਫਿਕਰ ਹੈਗੀ ਆ ਜੀ ਕਿ ਮੇਰੀ ਜਾਨ ਦਾ ਨੁਕਸਾਨ ਹੋ ਸਕਦਾ ਜੀ ਜਿੱਦ ਐਸਰੇ ਸਾਰਾ ਕੁਝ ਕਰ ਦਿੱਤਾ ਜੀ ਤੁਸੀਂ ਦੇਖ ਸਕਦੇ ਆ ਜੀ ਕੋਈ ਵੀ ਚੀਜ਼ ਵਿਜੀਬਲ ਨਹੀਂ ਹੈਗੀ ਤੁਸੀਂ ਦੇਖੋ ਜੀ ਆ ਏਸੀ ਹੈਗਾ ਆ ਇੱਕ ਮਹਿੰਗੀ ਕੰਪਨੀ ਦਾ ਏਸੀ ਲੱਗਿਆ ਜੀ ਇਹਦੀ ਕੰਡੀਸ਼ਨ ਦੇਖੋ ਇਹਦਾ ਸਾਈਜ਼ ਦੇਖੋ ਜੀ ਇਹਦਾ ਕੀ ਹਾਲ ਹੋਇਆ ਅੰਦਰ ਦਾ ਕੀ ਹਾਲ ਹੋਇਆ ਜੀ ਮੰਗ ਮੇਰੀ ਇਹ ਹੈ ਜੀ ਕੋਈ ਇੱਕ ਮੰਗਾ ਜੀ ਸਭ ਤੋਂ ਪਹਿਲਾਂ ਜੀ ਇੰਨਾ ਤੇ ਬੰਦਾ ਪਰਚਾ ਕੀਤਾ ਜਾਵੇ ਠੀਕ ਹੈ ਜੀ ਇਹਨਾਂ ਨੂੰ ਬੁਲਾਇਆ ਜਾਵੇ ਇਹਨਾਂ ਦੇ ਇਹਨਾਂ ਨੂੰ ਪੁੱਛਿਆ ਜਾਵੇ ਜੀ ਇਹ ਪੀਸਫੁੱਲ ਪ੍ਰੋਜੈਕਸ਼ਨ ਨੂੰ ਡਿਸਟਰਬ ਕਰਨ ਦਾ ਕੀ ਰੀਜ਼ਨ ਕੀ ਹੈਗਾ ਦੱਸਿਆ ਜੀ तकरीबन ਸਾਨੂੰ ਸਵੇਰੇ 6:30 ਦੇ ਕਰੀਬ ਫੋਨ ਆਉਂਦਾ ਜੀ ਮੇਰੇ ਨੌਨ ਹੈਗੇ ਭਾਈ ਸਾਹਿਬ ਦੋਨੋਂ ਵੱਲੋਂ ਮੈਨੂੰ ਕਹਿੰਦਾ ਜਾਂਦਾ ਕਿ ਤੁਹਾਡੇ ਦਫਤਰ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਤੇ ਜੀ ਮੈਂ ਮੋਕੇ ਤੇ ਫਟਾਫਟ ਪਹੁੰਚਿਆ ਜੀ ਮੈਂ ਆਪਣੇ ਜਿੰਨੇ ਨੌਨ ਸੀਗੇ ਕਲਿਫੀਅਰ ਸਾਰਿਆਂ ਨੂੰ ਮੈਂ ਫੋਨ ਕਰਕੇ ਮੋਕੇ ਤੇ ਸੱਦਿਆ ਆ ਤੇ ਸਾਡਾ ਜੀ ਇੱਥੇ ਕੋਰ ਕੇਸ ਵੀ ਚੱਲਦਾ ਆ ਤੇ ਅਸੀਂ ਬੜਾ ਪੀਸਫੁਲ ਪੋਜੀਸ਼ਨ ਸੀ ਸਾਡੇ ਕੋਲ ਜੀ ਪਰ ਪਿਛਲੇ ਕੁਝ ਸਮੇਂ ਤੋਂ ਜੀ ਜਿਹੜਾ ਇੱਥੇ ਦਾ ਲੈਂਡ ਪੇਜ ਦਾ ਪ੍ਰੀਵਿਅਸ ਓਨਰ ਸੀਗਾ ਵਿਕਰਮਜੀਤ ਠੰਡਾ ਦੇ ਨਾਮ ਦਾ ਇੱਥੇ ਹੀ ਠੰਡਾ ਕੰਪਲੈਕਸ ਦੇ ਵਿੱਚ ਹੀ ਰ ਤੇ ਇਹਦੇ ਵੱਲੋਂ ਜੀ ਇਹ ਸ਼ਰਾਰਤ ਕੀਤੀ ਗਈ ਆ ਜਿਹੜਾ ਮੇਰਾ ਬਹੁਤ ਲੱਖਾਂ ਦਾ ਨੁਕਸਾਨ ਹੈਗਾ ਜੀ ਉਹਦਾ ਇੱਕੋ ਇੱਕ ਜ਼ਿੰਮੇਵਾਰ ਆ ਜੀ বিকਰਮਦੀ ਸਿੰਘ ਆਂਦਾ ਤੇ ਇਹਦਾ ਜੀ ਜਵਾਈ ਜਿਹੜਾ ਹੈਗਾ ਜਿਹੜਾ ਇਹਦੇ ਨਾਲ ਹੀ ਇੱਥੇ ਰਹਿੰਦਾ ਜੀ ਉਹਨੇ ਕਹਿਣੇ ਚਾਹ ਜੀ ਇੱਕ ਦੂਜੇ ਦੇ ਜੇ ਸਵੇਦੇ ਸ਼ਾਮ ਜੀ ਇਕੱਠੇ ਬੈੰਦੇ ਹੈਗੇ ਆ ਜੀ ਇਹਨਾਂ ਦਾ ਇੱਕ ਹੋਰ ਜਵਾਈ ਹੈਗਾ ਜਲੰਧਰ ਦਾ ਰਹਿਣਾ ਹੋਣਾ ਸਾ ਜੀ ਉਹਦਾ ਨਾਮ ਈਕਲ ਬਿਆਨ ਤੇ ਇਹ ਜੀ ਇਨਵੋਲਟ ਹੈਗੇ ਆ ਨਾਲ ਇਹਨਾਂ ਦੇ ਹੋਰ ਵੀ ਜਿਹੜੀ ਨਵੀਂ ਪਾਰਟੀ ਜਿੰਨਾਂ ਨੂੰ ਇਹਨਾਂ ਨੂੰ ਵੇਚਿਆ ਹੈਗਾ ਜਗਾ ਇਹ ਉਹ ਵੀ ਇਨਵੋਲਡ ਹੋਣ ਤਰਹੀ ਹੈ ਜੀ ਕਾਫੀ ਚਾਂਸ ਹੈਗੇ ਆ ਕਿ ਉਹਨਾਂ ਦੇ ਤੇ ਕਿਉਂਕਿ ਸਾਡਾ ਕੋਰ ਕੇਸ ਚੱਲਦਾ ਜੀ ਕੋਰ ਵੱਲੋਂ ਸਾਨੂੰ ਸਟੇਜ ਮਿਲੀ ਜ ਉਸ ਤੋਂ ਬਾਅਦ ਇਹ ਸਾਨੂੰ ਲਗਾਤਾਰ ਧਮਕੀਆਂ ਦਿੱਤੇ ਆ ਜਿ ਪਿਛਲੇ ਕੁਝ ਸਮੇਂ ਨੂੰ ਤੇ ਅੱਜ ਇਹਨਾਂ ਨੇ ਜੀ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਆ ਤੇ ਐਸਾ ਜੀ ਮੈਨੂੰ ਕਾਫੀ ਡਰ ਹੈਗਾ ਜੀ ਮੈਨੂੰ ਆਪਣੇ ਪਰਿਵਾਰ ਦੀ ਫਿਕਰ ਹੈਗੀ ਆ ਜੀ ਮੈਨੂੰ ਆਪਣੀ ਫਿਕਰ ਹੈਗੀ ਆ ਜੀ ਕਿ ਮੇਰੀ ਜਾਨ ਦਾ ਨੁਕਸਾਨ ਹੋ ਸਕਦਾ ਜੀ ਜੇ ਇਹਨਾਂ ਮੇਰਾ ਪੈਸਿਆਂ ਵੱਲੋਂ ਨੁਕਸਾਨ ਹੋ ਸਕਦਾ ਜੀ ਇਹ ਮੇਰੇ ਜਾਨ ਤੇ ਵੀ ਕੋਈ ਹਮਲਾ ਕਰ ਸਕਦੇ ਆ ਕਿੰਨਾ ਕੁ ਨੁਕਸਾਨ ਦਾ ਅਨੁਮਾਨ ਲਾਇਆ ਜੀ ਤੇ ਦੇਖੋ ਜੀ ਇਹ ਮੇਰੇ ਫਾਦਰ ਸਾਹਿਬ ਵੱਲੋਂ ਬਿਲਡ ਕੀਤਾ ਗਿਆ ਸੀਗਾ ਜੀ ਪਰ ਹੁਣ ਉਹ ਇਸ ਸਾਡੇ ਨਾਲ ਨਹੀਂ ਹੈਗੇ ਜੀ ਹੁਣ ਤੇ ਉਹਨਾਂ ਨੇ ਤਕਰੀਬਨ ਉਸ ਸਮੇਂ ਦੇ ਵਿੱਚ ਜੀ 50 ਲੱਖ ਦੇ ਕਰੀਬ ਇੱਥੇ ਖਰਚਾ ਆ ਚੁੱਕਾ ਸੀਗਾ ਜੀ ਕੀ ਕੋਈ ਅੰਦਰ ਕੰਟੈਂਟ ਕੈਸ਼ ਪਿਆ ਹੋਣਾ ਸਰ ਤਕਰੀਬਨ 80 ਲੱਖ ਦੇ ਕਰੀਬ ਮੇਰਾ ਅੰਦਾਜ਼ਾ ਇਹਨਾਂ ਕੈਸ਼ ਹੋ ਸਕਦਾ ਜੀ ਤੇ ਕਿਉਂਕਿ ਬੈਂਕ ਵੀ ਕੱਲ ਬੰਦ ਸੀਗੇ ਜੀ ਪਿਛਲੇ ਦਿਨ ਦੀ ਕਲੈਕਸ਼ਨ ਜਿਹੜੀ ਹੋਈ ਸੀਗੀ ਉਹ ਅਸੀਂ ਬਸ ਰੰਦੇ ਰਹਿ ਗਏ ਜੀ ਕਿਉਂਕਿ ਸਰਕਾਰੀ ਛੁੱਟੀਆਂ ਦੇ ਬਾਵਜੂਦ ਕੈਸ਼ ਜਮਾ ਨਹੀਂ ਕਰਾ ਪਾਏ ਜੀ ਮੌਕੇ ਦੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਤੁਸੀਂ ਹਾਂ ਜੀ ਜੀ ਅਸੀਂ ਆਂਦੇਸਾ ਜੀ ਆਪਣੇ 112 ਤੇ ਕੰਪਲੇਨ ਲਖਾਈ ਜੀ ਤੇ ਇੱਕ ਐਸਪੀ ਆਫਿਸ ਵੀ ਕਾਲ ਕਰ ਦਿੱਤੀ ਸੀਗੀ ਜੀ ਤੇ ਕੁਝ ਸਮੇਂ ਦੇ ਵਿੱਚ ਉਹ ਆ ਗਏ ਸੀਗੇ ਤੇ ਮੌਕੇ ਤੇ ਅਸੀਂ ਮੌਇਨਾ ਕਰਦੇ ਉਹਨਾਂ ਨੂੰ ਸਾਰਾ ਸਮਝਾਇਆ ਕਿੱਦਾਂ ਸੀਗਾ ਜੀ ਵਿਜਨ ਸਾਰਾ ਅਸੀਂ ਸਾਰਾ ਸਟਰਕਚਰ ਦਾ ਆਪਾਂ ਉਹਨਾਂ ਨੂੰ ਦਿਖਾਇਆ ਤੇ ਅਸੀਂ ਹੋਰ ਨੋਟਿਸ ਕਰਿਆ ਜੀ ਸਾਡਾ ਆ ਨੁਕਸਾਨ ਹੋਇਆ ਹੀ ਹੋਇਆ ਇਸ ਤੋਂ ਬਾਹਰ ਜੀ ਕੈਸ਼ ਕਾਊਂਟਿੰਗ ਮਸ਼ੀਨ ਜਿਹੜੀ ਕਿ ਪਿੱਛੇ ਹਟ ਕੇ ਪਈ ਹੁੰਦੀ ਸੀਗੀ ਉਹ ਸਾਨੂੰ ਬਾਹਰ ਮਿਲੀ ਆ ਜੀ ਤੇ ਹੁਣ ਇਹ ਤੋਂ ਅੰਦਾਜ਼ਾ ਇਹ ਲਾਇਆ ਜਾ ਸਕਦਾ ਜੀ ਇਹ ਜਿਹੜੇ ਵੀ ਸੀਗੇ ਕਰਤਾ ਕਰਤਾ ਜੀ ਇਹ ਆਏ ਮੌਕੇ ਤੇ ਇਹਨਾਂ ਨੇ ਸਾਡਾ ਸਮਾਨ ਲੁੱਟਿਆ ਵੀ ਹੋ ਸਕਦਾ ਜੀ ਤੇ ਬਾਕੀ ਜੀ ਅੰਦਰ ਜਾ ਕੇ ਫੇਰ ਹੀ ਕਲੀਅਰ ਹੋਣਾ ਸਾਨੂੰ ਕਿੰਨਾ ਕੁ ਨੁਕਸਾਨ ਇਸ ਤੋਂ ਇਲਾਵਾ ਹੈ ਜਿਹੜਾ ਬਾਹਰੋਂ ਨਹੀਂ ਨਜ਼ਰ ਆ ਰਿਹਾ ਕੀ ਮੰਗ ਕਰਦੇ ਆਂ ਮੰਗ ਮੇਰੀ ਇਹੀ ਹੈ ਜੀ ਇੱਕੋ ਇੱਕ ਮੰਗ ਆ ਜੀ ਸਭ ਤੋਂ ਪਹਿਲਾਂ ਜੀ ਇਹਨਾਂ ਤੇ ਬੰਦਾ ਪਰਚਾ ਕੀਤਾ ਜਾਵੇ ਠੀਕ ਹੈ ਜੀ ਇਹਨਾਂ ਨੂੰ ਬੁਲਾਇਆ ਜਾਵੇ ਇਹਨਾਂ ਦੇ ਇਹਨਾਂ ਨੂੰ ਪੁੱਛਿਆ ਜਾਵੇ ਜੀ ਇਹ ਪੀਸਫੁਲ ਪੋਜੈਸ਼ਨ ਨੂੰ ਡਿਸਟਰਬ ਕਰਨ ਦਾ ਇਹ ਕਾਰਨ ਕੀ ਹੈਗਾ ਮਾਰਜੋ ਕੋਰਟ ਵੱਲੋਂ ਜੀ ਸਿਵਲ ਕੋਰਟ ਫਗਵਾੜਾ ਤੋਂ ਜੀ ਆਰਡਰ ਸੀ ਕਿ ਉਹਨੂੰ ਸਟੇਮੇ ਲਈ ਹੋਈ ਜਾਂ ਜੀ 10 ਸਾਲ ਦਾ ਸਾਡਾ ਐਗਰੀਮੈਂਟ ਹੈਗਾ ਜੀ 2033 ਤੱਕ ਵੈਲਿਡ ਸੀਗਾ ਇਹਨਾਂ ਨੇ ਜੀ ਜਾਣ ਕੇ ਨੁਕਸਾਨ ਕਰਿਆ ਜੀ ਤਾਂ ਕਿ ਸਾਨੂੰ ਇਤੋਂ ਹਟਾਇਆ ਜਾ ਸਕੇ ਤੇ ਇਸ ਤੋਂ ਇਲਾਵਾ ਜੀ ਹੁਣ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ ਮੈਨੂੰ ਮੇਰਾ ਧਿਆਨ ਰੱਖਿਆ ਜਾਵੇ ਜੀ ਕਿਉਂਕਿ ਇਹ ਹੁਣ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਤੁਹਾਡੇ ਮੂਹਰੇ ਆ ਜੀ ਮੈਂ ਅਜੇ ਤੱਕ ਨਹੀਂ ਸੁਣਿਆ ਜੀ ਫਗਵਾੜੇ ਸ਼ਹਿਰ ਦੇ ਵਿੱਚ ਇੰਨਾ ਸ਼ਾਂਤੀ ਵਾਲਾ ਸ਼ਹਿਰ ਆ ਜੀ ਕਿ ਐਡੀ ਵੱਡੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਵੀ ਇੰਨਾ ਨੇ ਰਾਤ ਭਰate ਇੰਨਾ ਕੁਛ ਕਰ ਦਿੱਤਾ ਜੀ ਤੇ ਇਹ ਰਿਐਕਟ ਹੁਣ ਕੁਛ ਵੀ ਨਹੀਂ ਇੰਨਾ ਕੋ ਥੱਲੇ ਤੱਕ ਹੈਗਾ ਜੀ ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਹੁਣ ਮੇ ਇੱਕ ਮੇਰਾ ਕਮਾਈ ਦਾ ਸਾਧਨ ਹੈ ਜੀ ਇਹਨਾਂ ਨੇ ਮੇਰਾ ਸਾਧਨ ਖਰਾਬ ਕਰ ਦਿੱਤਾ ਜੀ ਪਹਿਲਾਂ ਤਾਂ ਇਹਨਾਂ ਨੂੰ ਬੁਲਾਇਆ ਜਾਵੇ ਜੀ ਮੇਰਾ ਜਿੰਨਾ ਨੁਕਸਾਨ ਹੈਗਾ ਜੀ ਇਹਨਾਂ ਕੋ ਮੈਨੂੰ ਬਣਦਾ ਇਮੀਡੀਟਲੀ ਦਿਵਾਇਆ ਜਾਵੇ ਜੀ ਤੇ ਨਾਲੇ ਇਹਨਾਂ ਦੇ ਪਰਚਾ ਕੀਤਾ ਜਾਵੇ ਜੀ ਤੇ ਮੈਂ ਕੋਰਟ ਨੂੰ ਵੀ ਰਿਕਵੈਸਟ ਕਰਦਾ ਜੀ ਇਹਨਾਂ ਨੂੰ ਏਕਸ ਪਾਰਟੀ ਹੋਏ ਹੋਏ ਆ ਜੀ ਕੇਸ ਦੇ ਵਿੱਚ ਕਦੇ ਪ੍ਰੈਜ਼েন্ট ਨਹੀਂ ਹੁੰਦੇ ਇਨਾਂ ਨੂੰ ਇਮੀਡੀਏਟਲੀ ਸੱਦਿਆ ਜਾਵੇ ਜੀ ਇਨਾਂ ਤੇ ਬਣਦੀ ਕਾਰਵਾਈ ਜਿਹੜੀ ਅੱਜ ਤੱਕ ਸਭ ਤੋਂ ਸਹੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਜੀ ਉਹ ਇਨਾਂ ਤੇ ਕੀਤੀ ਜਾਵੇ। ਕੀ ਨਾਂ ਕੀ ਹੈ ਤੁਹਾਡਾ? ਮੇਰਾ ਨਾਮ ਜੀ ਮਨਕਰਨ ਮਾਲੀਆ। ਤੁਹਾਨੂੰ ਇਹ ਕਿੰਨੇ ਵਜੇ ਪਤਾ ਲੱਗਾ ਵੀ ਤੋੜਪਨ ਹੋਈ ਜੀ? ਜੀ ਸਾਢੇ 6:00 ਦੀ ਸਵੇਰ ਦੀ ਗੱਲ ਆ ਜੀ। ਤੇ ਰਾਤ ਕਿੰਨੇ ਵਜੇ ਤੋੜਪਨ ਹੋਈ? ਰਾਤ ਦੇ ਤਕਰੀਬਨ 2:30 2:30 ਦੇ ਵਿੱਚ ਵਿੱਚ ਤਾਂ ਜੀ ਮੈਂ ਕੈਮਰੇਮੈਨ ਖੁਦ ਦੇਖਿਆ ਜਦੋਂ ਮੌਟਿਆ ਸੀਗਾ ਜੀ। ਉਸ ਤੋਂ ਬਾਅਦ ਜੀ ਮੈਂ ਦੁਬਾਰਾ ਸੌ ਗਿਆ ਜੀ ਤੇ ਸਵੇਰੇ ਮੈਨੂੰ ਫੋਨ ਆਂਦਾ ਆ ਤੇ ਨਾਲ ਹੀ ਮੈਂ ਫੜ ਸਭ ਤੋਂ ਪਹਿਲਾਂ ਜੀ ਇੱਧਰ ਨੂੰ ਹੀ ਨਿਥਿਆਉਂਦਾ ਮੈਂ ਆਂਦ ਕੇ ਸਾਰਿਆਂ ਨੂੰ ਆਪਣੇ ਨੂੰ ਵੈਲਵਿਸ਼ਰਾਂ ਨੂੰ ਫੋਨ ਕਰਦਾ ਜੀ ਪਾਣੀ ਲੈ ਕੇ ਆ ਗਏ ਮੁਕੇ ਦੇ سپورਟ ਕੀਤੀ ਜਾਂਦੇ ਇੱਥੇ ਜਿਹੜਾ ਬਿਜਲੀ ਦਾ ਕਨੈਕਸ਼ਨ ਲੱਗਾ ਸੀ ਉਹ ਕਿਹਦੇ ਨਾਂ ਤੇ ਸੀਗਾ ਬਿਜਲੀ ਦਾ ਕਨੈਕਸ਼ਨ ਜੀ ਜਦੋਂ ਅਸੀਂ 2021 ਦੇ ਵਿੱਚ ਆਫਿਸ ਬੰਡ ਕੇ ਲਿਆ ਜੀ ਤੇ ਬਿਕਰਮਜੀਤ ਹਾਂਡਾ ਵੱਲੋਂ ਹੀ ਸਾਨੂੰ ਕਨੈਕਸ਼ਨ ਪ੍ਰੋਵਾਈਡ ਕੀਤਾ ਜਾਂਦਾ ਆ ਤੇ ਇਹਦਾ ਅਸੀਂ ਰੈਗੂਲਰ ਬਿੱਲ ਪੇ ਕਰਦੇ ਆ ਜੀ ਔਨ ਟਾਈਮ ਬਿੱਲ ਪੇ ਕਰਦੇ ਆ ਇਹਨੇ ਪਿੱਛੇ ਜੇ ਇੱਕ ਸ਼ਰਾਰਤ ਕੀਤੀ ਜੀ ਮੇਰੇ ਪਾਣੀ ਦਾ ਵਾਟਰ ਸਪਲਾਈ ਦਾ ਕਨੈਕਸ਼ਨ ਡਿਸਟਰਬ ਕਰ ਦਿੱਤਾ ਇਹਨੇ ਤੇ ਕਹਿੰਦਾ ਜੀ ਕਰ ਲਓ ਜੋ ਕਰਨਾ ਇਹ ਤਾਂ ਤੇ ਉਸ ਤੋਂ ਬਾਅਦ ਜੀ ਆਪਣਾ ਹੁਣ ਜਿਹੜਾ ਹੈਗਾ ਬਿਜਲੀ ਦੇ ਬਿੱਲ ਬਿਜਲੀ ਦੇ ਮੀਟਰ ਵੱਲ ਵੀ ਜੀ ਇਹ ਜੀ ਕੋਈ ਸ਼ਰਾਰਤ ਹੋਣ ਜਾਂਦੀ ਸੀ ਮੈਨੂੰ ਖਬਰ ਆ ਗਈ ਸੀਗੀ ਜੀ ਤੇ ਮੈਂ ਸਭ ਤੋਂ ਪਹਿਲਾਂ ਜੀ ਮੈਂ ਸਟੇਲ ਹੈਲੋ ਕੋਡ ਵੱਲੋਂ ਜੀ ਤੇ ਮੈਂ ਬਿਜਲੀ ਦਫ਼ਤਰ ਵੀ ਜੀ ਆਪਣਾ ਸਾਰਾ ਇਨਫੋਰਮੇਸ਼ਨ ਉਹਨਾਂ ਨੂੰ ਦੇ ਆਇਆ ਮੇਕੋ ਉਹਨਾਂ ਦੀ ਰਿਟਰਨ ਅਸੈਪਟੈਂਸ ਵੀ ਹੈਗੀ ਜਾਂ ਉਹਨਾਂ ਨੇ ਮੇਰੀ ਜਿਹੜੀ ਰਿਕਵੈਸਟ ਲੈਟਰ ਸੀਗੀ ਉਹ ਸੱਚ ਗੱਲ ਦੀ ਸੀ ਤੇ ਹੁਣ ਇਹਦਾ ਬੱਸ ਨਹੀਂ ਚੱਲਿਆ ਜੀ ਕਿ ਮੀਟਰ ਵਗੈਰਾ ਬੰਦ ਕਰਕੇ ਮੇਰਾ ਕੰਮ ਨੂੰ ਰੋਕਿਆ ਜਾ ਸਕਦਾ ਹੈ ਮੇਰਾ ਮੋਨਿਟਰ ਵੀ ਜੋ ਨੁਕਸਾਨ ਕੀਤਾ ਜਾਵੇ ਤੇ ਹੁਣ ਜੀ ਇਹਨੇ ਇਹ ਕੀਤਾ ਜੀ ਕਿ ਤੈਸ ਨੇ ਸਾਰਾ ਕੁਝ ਕਰ ਦਿੱਤਾ ਜੀ ਤੁਸੀਂ ਦੇਖ ਸਕਦੇ ਆ ਜੀ ਕੋਈ ਵੀ ਚੀਜ਼ ਵਿਜੀਬਲ ਨਹੀਂ ਹੈਗੀ ਤੁਸੀਂ ਦੇਖੋ ਜੀ ਆਹ ਏਸੀ ਹੈਗਾ ਆ ਇੱਕ ਮਹਿੰਗੀ ਕੰਪਨੀ ਦਾ ਏਸੀ ਲੱਗਿਆ ਜੀ ਇਹਦੀ ਕੰਡੀਸ਼ਨ ਦੇ ਕੋਈ ਨਾਲ ਸਾਹੀ ਦੇਖੋ ਜੀ ਇਹਦਾ ਕੀ ਹਾਲ ਹੋਇਆ ਅੰਦਰ ਦਾ ਕੀ ਹਾਲ ਹੋਇਆ ਜੀ ਅੰਦਰੋਂ ਲੁੱਟ ਵੀ ਹੋਈ ਹੋ ਸਕਦੀ ਹੈ ਜੀ ਮੈਨੂੰ ਇਹ ਵੀ ਡਰ ਹੈਗਾ ਆ ਕਿ ਜਦੋਂ ਮੈਂ ਅੰਦਰ ਇਹਦੇ ਵਿੱਚ ਕਿਸੇ ਤਰੀਕੇ ਨਾਲ ਵੜਨ ਦੀ ਕੋਸ਼ਿਸ਼ ਕਰਾਂ ਜੀ ਇਹ ਜਦੋਂ ਇਹ ਥੋੜਾ ਬਹੁਤ ਸੈਟਅਪ ਸਹੀ ਹੁੰਦਾ ਆ ਕਿਉਂਕਿ ਅੰਦਰ ਸਾਨੂੰ ਕਰੰਟ ਦਾ ਵੀ ਡਰ ਹੈਗਾ ਆ ਤੁਸੀਂ ਮੈਂ ਦੇਖਾ ਜੀ ਕੀ ਹੋ ਸਕਦਾ ਮੇਰੇ ਸੀਸੀਟੀਵੀ ਕੈਮਰੇ ਵਿੱਚ ਚੋਰੀ ਕੀਤੀ ਹੋਣ ਇਹਨਾਂ ਨੇ ਡੀਵੀਆਰ ਜਿਹੜੇ ਵਿੱਚ ਰਿਕਾਰਡਿੰਗ ਹੁੰਦੀ ਹੈ ਤੁਹਾਡੇ ਅੰਦਰ ਕੋ ਕੰਪਿਊਟਰ ਵਗੈਰਾ ਵੀ ਲੱਗੇ ਹੋਏ ਆ ਜੀ ਮੇਰੇ ਤਕਰੀਬਨ 12 ਤੋਂ 15 ਕੰਪਿਊਟਰ ਪਏ ਆ ਜੀ ਤੇ ਦੋ ਵੱਡੇ ਜੀ ਆਪਣੇ ਟੀਵੀ ਲੱਗੇ ਹੋਏ ਆ ਚਾਰ ਏਸੀ ਸੀਗੇ ਜੀ ਤੇ ਉਸ ਤੋਂ ਇਲਾਵਾ ਜੀ ਆਪਣਾ ਪ੍ਰਿੰਟਰ ਸੀਗੇ ਮੇਰੇ ਕਾਫੀ ਜਿਹੜੇ ਵੱਡੇ ਡਿਜੀਟਲ ਸਾਈਜ਼ ਦੇ ਪ੍ਰਿੰਟਰ ਹੁੰਦੇ ਆ ਜੀ ਤੇ ਉਸ ਤੋਂ ਇਲਾਵਾ ਜੀ ਮੇਰੇ ਕਿਚਨ ਅਪਲਾਈਂਸਿਸ ਸੀਗੇ ਫ੍ਰੀਜ ਵਗੈਰਾ ਸੀਗੇ 6 6 ਇਨਵਰਟਰ ਸੀਗੇ ਜੀ ਤੇ ਇਸ ਤੋਂ ਇਲਾਵਾ ਮੇਰਾ ਕੈਸ਼ ਪਿਆ ਸੀਗਾ ਜਿਹੜਾ ਕਿ ਮੈਂ ਪਹਿਲਾਂ ਦੱਸ ਗਿਆ ਠੇ ਜੀ तकरीबन 8 ਲਗ ਦੇ ਕਰੀਬ ਕੈਸ਼ ਸੀਗਾ ਚਲੋ ਹੁਣ ਤੁਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆਂ ਅ ਪ੍ਰਸ਼ਾਸਨ ਕੋ ਇੱਕੋ ਇੱਕ ਮੰਗ ਆ ਜੀ ਲਈ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਜੀ ਇਹਦੇ ਇਮੀਡੀਏਟ ਐਕਸ਼ਨ ਦੀ ਮੈਂ ਹੋਪ ਕਰਦਾ ਜੀ ਕਿਉਂਕਿ ਹੁਣ ਇਹਦੇ ਵਿੱਚ ਮੇਰਾ ਨੁਕਸਾਨ ਤਾਂ ਹੋਇਆ ਹੀ ਹੋਇਆ ਮੈਨੂੰ ਮੇਰੀ ਆਪਣੀ ਜਾਨ ਦਾ ਵੀ ਖਤਰਾ ਆ ਕਿ ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ ਜੀ ਤੁਸੀਂ ਫਗਵਾੜਾ ਸਿਟੀ ਦੇ ਬੈਕਗ੍ਰਾਉਂਡ ਹਿਸਟਰੀ ਦੇਖ ਲਓ ਜੀ ਅੱਜ ਤੱਕ ਆਹ ਚੀਜ਼ ਨਹੀਂ ਹੋਈ ਇਹਨਾਂ ਨੇ ਜਿਸ ਚੀਜ਼ ਨੂੰ ਹੱਥ ਪਾਇਆ ਜੀ ਇਹ ਇਹਨਾਂ ਦੇ ਯਾਤ ਆ ਜੀ ਇਹ ਕਿਸੇ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ ਜੀ ਪੋਸਟ ਪ੍ਰਸ਼ਾਸਨ ਤੋਂ ਨਹੀਂ ਡਰਦੇ ਕੋਰਟ ਤੋਂ ਨਹੀਂ ਡਰਦੇ ਜੀ ਇਹ ਠੀਕ ਹੈ ਜੀ ਜਾਂ ਇਹਨਾਂ ਨੂੰ ਕਿਸੇ ਦਾ ਪਿੱਛੋ ਸਹਾਰਾ ਹੈਗਾ ਜੀ ਜਿਹੜਾ ਇਹ ਕਿਸੇ ਗੱਲ ਦੀ ਬਿਨਾਂ ਪ੍ਰਵਾਹ ਕੀਤੇ ਇਹਨਾਂ ਵੱਡਾ ਨੁਕਸਾਨ ਕਰ ਦਿੱਤਾ ਜੀ ਤੇ ਉਸ ਤੋਂ ਬਾਅਦ ਜੀ ਹੁਣ ਮੈਂ ਪੋਸਟ ਤੋਂ ਇਹ ਮੰਗ ਕਰਦਾ ਬੰਦਾ ਪਰਚਾ ਕੀਤਾ ਜਾਵੇ ਜੀ ਮੌਕੇ ਦੇ ਠੀਕ ਹੈ ਜੀ ਤੇ ਜਲਦ ਤੋਂ ਜਲਦ ਮੈਨੂੰ ਇਨਸਾਫ ਦਿੱਤਾ ਜਾਵੇ ਜਿਹੜਾ ਮੇਰਾ ਲੱਖਾਂ ਦਾ ਤੁਸੀਂ ਇੱਥੇ ਕੀ ਲੱਗਦੇ ਜੀ ਏ ਜੀ ਮੈਂ ਮਾਨ ਕਰਨ ਵਾਲੇ ਮੇਰਾ ਛੋਟਾ ਬ੍ਰਦਰ ਆ ਜੀ ਇਹ ਕੰਮ ਜਿਹੜੇ ਸਕੇਤੀ ਸ਼ੁਰੂਆਤ ਮੇਰੇ ਪਾਪਾ ਸਰਦਾਰ ਗੁਰਜੀਤ ਸਿੰਘ ਵਾਲਿਆਂ ਨੇ ਕੀਤੀ ਸੀ ਉਹਨਾਂ ਦੇ ਪਿਛਲੇ ਨਵੰਬਰ 2024 ਦੇ ਵਿੱਚ ਡੈਥ ਹੋ ਗਿਆ ਜੀ ਤੇ ਜਿਹੜੇ ਹੈਗੇ ਆ ਵਿਕਰਮਜੀਤ ਸਿੰਘ ਆਂਡਾ ਇਹ ਆਪਣੇ ਕਈ ਲੋਕਾਂ ਦੇ ਨਾਲ ਮਿਲ ਕੇ ਮੇਰੇ ਬਾਪਾ ਨੂੰ ਕਾਫੀ ਚੀਰਾਂ ਤੋਂ ਡਰਾਤਮਕਾ ਰਹੇ ਸੀ ਕਦੀ ਸਾਡੇ ਦਫ਼ਤਰ ਆਉਂਦੇ ਸੀ ਕਦੀ ਸਾਨੂੰ ਧਮਕੀਆਂ ਦਿੰਦੇ ਸੀਗੇ ਤਾਂ ਮੇਰੇ ਪਾਪਾ ਵੀ ਬਹੁਤ ਸਟ्रेस ਦੇ ਵਿੱਚ ਸੀਗੇ ਇਹਨਾਂ ਕਾਰਨ ਕਰਕੇ ਤੇ ਇਹ ਇੱਕ ਕੋਈ ਨਾ ਕੋਈ ਕਾਰਨ ਘਾਕੇ ਨਾ ਹਰ ਵਾਰ ਸਾਡੇ 'ਚ ਅੜਚਨ ਪਾ ਰਹੇ ਸੀਗੇ ਤੇ ਜਦ ਕੀ ਸਾਡ ਇਹਨਾਂ ਨੇ ਸਾਡੇ ਨਾਲ 10 ਸਾਲ ਦਾ ਐਗਰੀਮੈਂਟ ਕੀਤਾ ਸੀਗਾ ਫੇ ਵੀ ਇਹ ਸਾਨੂੰ ਹਰ ਵਾਰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਜੇ ਅਸੀਂ ਕੋਈ ਸਾਡਾ ਬਿਜ਼ਨਸ ਹੈਗਾ ਪੀਸਫੁੱਲ ਪੋਜ਼ੀਸ਼ਨ ਦੇ ਵਿੱਚ ਚੱਲ ਰਿਹਾ ਸੀਗਾ ਉਹਨੂੰ ਵੀ ਇੰਟਰਰਪਟ ਕਰਨ ਦੀ ਕੋਸ਼ਿਸ਼ ਕਰਦੇ ਸੀ ਕਾਹਦਾ ਬਿਜ਼ਨਸ ਕਰਦੇ ਸੀ ਇੱਥੇ ਇੱਥੇ ਜੀ ਸਾਡੀ ਟਰੈਵਲ ਏਜੰਸੀ ਹੈਗੀ ਐਮ ਟਰੈਵਲ ਦਾ ਨਾਮ ਤੇ 에어 ਟਿਕਟਿੰਗ ਦਾ ਕੰਮ ਆ ਜੀ ਨੂੰ ਇੱਕ ਮਨਕਰ ਨਾਮ ਦਾ ਜਿਹੜਾ ਲੜਕਾ ਹੋਣੀ ਸ਼ਿਕਾਇਤ ਕੀਤੀ ਸੀ ਕਿ ਸਾਡੇ ਜਿਹੜਾ ਉਹ ਟਰੈਵਲ ਏਜੰਟੀ ਦਾ ਕੰਮ ਕਰਦਾ ਹੈ ਵਸਟੈਂਡ ਦੇ ਉੱਤੇ ਉਹਦੀ ਜਿਹੜੀ ਟੀਮ ਦੇ ਨਾਲ ਬਣਾਦੀ ਇੱਕ ਦੋ 숍 ਵਗੈਰਾ ਬਣਾਈ ਹੋਈ ਆ ਤੇ ਜਿੱਥੇ ਉਹ ਟਰੈਵਲ ਏਜੰਸੀ ਦਾ ਕੰਮ ਕਰ ਰਿਹਾ 에어 ਟਿਕਟਿੰਗ ਦਾ ਉਹਦੀ ਜਿਹੜੀ ਰਾਤ ਨੂੰ ਕੋਈ ਅਣਪਛਾਤੇ ਬੰਦਿਆਂ ਨੂੰ ਆ ਕੇ ਜਿਹੜੀ ਉਹ ਦੁਕਾਨ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ ਮੌਕੇ ਤੇ ਜਿਹੜਾ ਅਸੀਂ ਵਿਜ਼ਿਟ ਕੀਤਾ ਹੈ ਮੌਕੇ ਤੇ ਜਦ ਤਸਦੀਕ ਕੀਤਾ ਹੈ ਤੇ ਮੌਕੇ ਤੇ ਜਿਹੜੀ ਦਾ ਤਸਦੀਕ ਹੋਈ ਆ ਕਿ ਜਿਹੜੀ ਪ੍ਰਾਪਰਟੀ ਆ ਉਹ ਵਿਕਰਮਜੀਤ ਸਿੰਘ ਹਾਂਡਾ ਉਹਦੇ ਨਾਮ ਦੀ ਪ੍ਰਾਪਰਟੀ ਆ ਤੇ ਇਹ ਮਨਕਰਨ ਵਾਲਿਆ ਦੇ ਫਾਦਰ ਗੁਰਜੀਤ ਸਿੰਘ ਵਾਲਿਆ ਜਿਨ੍ਹਾਂ ਦੀ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਨਾਲ ਇਹਦਾ ਇੱਕ ਐਗਰੀਮੈਂਟ 2024 ਦੇ ਵਿੱਚ ਹੋਇਆ ਸੀ And, uh, का में में and, uh, लीज एग्रीमेंट ਹੋਇਆ ਸੀ ਐਂਡ ਉਸ ਤੋਂ ਬਾਅਦ ਜਿਹੜੇ ਇਹ ਆਪਣੇ ਟਰੈਵਲ ਏਜੰਸੀ ਦਾ ਉੱਤੇ ਕੰਮ ਕਰ ਰਹੇ ਨੇ ਤੇ ਬਾਕੀ ਦੋਨੋਂ ਧਿਰਾਂ ਨੂੰ ਅਸੀਂ ਬੁਲਾਇਆ ਡਾਕੂਮੈਂਟਸ ਵਗੈਰਾ ਅਸੀਂ ਦੇਖ ਕੇ ਪ੍ਰਾਪਰਟੀ ਦੇਖੋ ਤੋਂ ਬਾਅਦ ਜਿਹੜੀ ਬਣਦੀ ਉਹ ਕਰ ਬੰਦ ਮੈਮ ਜਿਹੜਾ ਝਗੜਾ ਚੱਲਦਾ ਉਹ ਹੰਡਿਆ ਨਾਲ ਚੱਲਦਾ ਇਹਨਾਂ ਦਾ ਉਹ ਉਸੇ ਤੋਂ ਜ਼ਿਕਰ ਕਰ ਰਹੇ ਆ ਵੀ ਜਿਹੜੇ ਕਿਉਂਕਿ ਓਨਰ ਤਾਂ ਜਿਹੜੇ ਵਿਕਰਮਜੀਤ ਸਿੰਘ ਹੰਡਾ ਨੇ ਐਂਡ ਜਿਹੜੇ ਲੀਜ਼ ਐਗਰੀਮੈਂਟ ਜਿਹੜਾ ਨਾਲ ਹੋਇਆ ਉਹ ਮਨਕਰਨ ਸਿੰਘ ਵਾਲੀਆ ਆ ਤੇ ਇਹ ਹੀ ਆਪਣਾ ਇਹ ਟਿੱਕੂ ਦਾ ਇੱਥੇ ਕੰਮ ਕਰਦੇ। ਮੈਮ ਇੱਕ ਦੇਰ ਰਾਤ ਜੀਸੀਵੀ ਨਾਲ ਜਾਂ ਸੀਸੀਟੀਵੀ ਕੈਮਰੇ ਚ ਆਇਆ ਤੁਸੀਂ ਸ਼ਾਇਦ ਦੇਖਿਆ ਹੋਗਾ। ਵੀ ਉਹਦੇ ਵਿੱਚ ਆ ਕੇ ਕੋਈ ਪੁਲਿਸ ਦਾ ਖੋਹ ਨਹੀਂ ਕਿਸੇ ਸ਼ਹਿਰ ਵਾਸੀ ਦਾ ਖੋਹ ਨਹੀਂ ਵੀ ਤੱਕੇ ਤੋੜਿਆ ਗਿਆ। ਉਹਦੇ ਵਾਸਤੇ ਆਪਣੀ ਕੀ ਕਾਰਵਾਈ ਕੀਤੀ ਹੈ ਜਾਈ। ਡੈਫੀਨਿਟਲੀ ਜਿਹੜੀ ਜਿਹੋ ਤੇ ਜਿਹੜੀ ਆ ਉਹ ਬੰਦੀ ਤੁਸੀਂ ਜੀ ਕਰਨ ਤੋਂ ਬਾਅਦ ਜਿਹੜੀ ਉਹ ਕਾਰਵਾਈ ਅਸੀਂ ਕਰਾਂਗੇ। ਜਿਹਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਰਹਿਤ ਨਹੀਂ। ਮੰਮੀ ਗਰ ਰਕਤ ਉੱਚ ਪਹਿਚਾਨ ਚਲ ਰਿਹਾ ਕੋਈ ਸਾਹਮਣੇ ਆਇਆ ਕੁਝ ਨਹੀਂ ਫਿਲਹਾਲ ਨਾ ਸੀਸੀਟੀਵੀ ਕੈਮਰੇ ਚ ਕੋਈ ਪਹਿਚਾਨ ਚ ਨਹੀਂ ਆ ਰਿਹਾ ਮਟੇਨਾ ਤੇ ਦਸਨ ਮੁਤਾਬਕ ਜਿਹੜੀ ਪ੍ਰਾਪਰਟੀ ਹੈ ਉਹ ਦਾ ਝਗੜਾ ਉਹਨਾਂ ਦੇ ਜਿਹੜੇ ਪ੍ਰਾਪਰਟੀ ਮਾਲਕ ਵਿਕ੍ਰਮ ਸਿੰਘ ਹੰਡਾ ਦੇ ਨਾਮ ਹੈ ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰਾਪਰਲੀ ਉਹ ਤੋਂ ਬਾਅਦ ਕਰਦੇ ਮੈਮ ਆਈ ਤੋਂੜਨ ਕੀ ਚੀਜ਼ ਨਹੀਂ ਸਾਹਮਣੇ ਆਇਆ ਕੁਝ ਉਹ ਅਸੀਂ ਦੇਖ ਰਹੇ ਨੇ ਸੀਸੀਟੀਵੀ ਕਰ ਰਹੇ ਨੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਜੇ ਫਿਲਹਾਲ ਅਸੀਂ ਤਸਦੀਕ ਕਰ ਰਹੇ ਹਾਂ ਉਹਨਾਂ ਦੂਸਰੀ ਪਾਰਟੀ ਨੂੰ ਬੁਲਾਇਆ ਹੈ ਤੇ ਉਸ ਤੋਂ ਬਾਅਦ ਜਿਹੜੀ ਆ ਬਣਦੀ ਆ اذكر ويكره اني اكون